ਪਿਆਰ ਨਾਲ ਵੀ ਮਾਤਾ ਪਿਤਾ ਵੇਖੋ ਤਰੀਕਾ ਵਰਤਦੇ ਨੇ ਬੱਚੇ ਨੂੰ ਸਮਝਾਉਣ ਦਾ, ਕਿਤੇ ਡਾਂਟ ਦੇ ਨਾਲ ਵੀ। ਤੇ ਬਾਣੀ ਦੇ ਅੰਦਰ ਮਨ ਨੂੰ ਵੇਖੋ ਇਸ ਤਰ੍ਹਾਂ ਵੀ ਕਹਿਣਾ ਕੀਤਾ ਆ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਹੇ ਮੇਰੇ ਮਿੱਤਰਾ ਪਿਆਰਿਆ ਮਨਾ, ਇਹੋ ਮਨੁੱਖਾ ਜਨਮ ਦਾ ਵੇਲਾ ਮਿਲਿਆ ਈ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਕਹਿੰਦੇ ਜਿੰਨਾ ਚਿਰ ਤੱਕ ਸਰੀਰ ਦੇ ਅੰਦਰ ਸਵਾਸ ਚੱਲਦੇ ਨੇ ਓਨਾ ਚਿਰ ਤੱਕ ਇਹ ਦੇਹੀ ਹੈ। ਹੇ ਮੇਰੇ ਮਨਾ, ਤੂੰ ਚੰਗੇ ਪਾਸੇ ਜੁੜ, ਤੂੰ ਗੁਰੂ ਨਾਲ ਜੁੜ। ਤੇ ਕਿਤੇ ਇਹੋ ਜਿਹਾ ਵੀ ਕਿਹਾ ਵੀ ਮਨ ਵਰਗਾ ਖੋਟਾ ਵੀ ਕੋਈ ਨਹੀਂ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤੋ ਛੁੱਟੇ ਜੋ ਉੱਪਰ ਲਾਦਾ। ਜਿਤਨਾ ਵੇਖੋ ਖੋਤਾ ਵੇਖਣ ਨੂੰ ਬੜਾ ਚੰਗਾ ਲੱਗਦਾ ਆ, ਵੇਖਣ ਨੂੰ ਇਹ ਬੜਾ ਸ਼ਰੀਫ ਲੱਗਦਾ ਆ, ਪਰ ਉਹਦੇ ਲਾਗੋਂ ਦੀ ਕੋਈ ਲੰਘ ਜਾਵੇ ਤੇ ਵੇਖੋ ਪਿਛਲੇ ਲੱਤ ਇਹੋ ਜਿਹੀ ਮਾਰਦਾ ਆ ਤੇ ਸੱਟ ਫੇਟ ਲਾ ਦਿੰਦਾ। ਦਾਤਾ ਜੀ ਕਹਿੰਦੇ ਇਸ ਖੋਟੇ ਮਨ ਦਾ ਪਤਾ ਹੀ ਕੋਈ ਨਹੀਂ ਇਹਨੇ ਕਿਹੜੇ ਵੇਲੇ ਕਿੱਧਰ ਲਾ ਦੇਣਾ ਆ। ਤੇ ਕਹਿੰਦੇ ਜਿਸ ਤਰ੍ਹਾਂ ਖੋਤਾ ਵੇਖੋ ਜਿਹੜਾ ਹੈ ਨਾ, ਉਹਦੇ ਤੇ ਭਾਰ ਲੱਦਿਆ ਹੋਵੇ ਨਾ, ਤੇ ਕਹਿੰਦੇ ਫਿਰ ਸ਼ਰਾਰਤਾਂ ਨਹੀਂ ਉਹ ਕਰਦਾ। ਖਰ ਕਾ ਪੈਖਰ ਤੋ ਛੁੱਟੇ ਜੋ ਉੱਪਰ ਲਾਦਾ। ਖਰ ਕਹਿੰਦੇ ਨੇ ਖੋਤੇ ਨੂੰ ਬਾਣੀ ਦੇ ਅੰਦਰ। ਉਹਨੂੰ ਇੱਕ ਪੈਖਰ ਪਾਇਆ ਹੁੰਦਾ ਹੈ ਕੋਈ ਪਿਛਲੀਆਂ ਲੱਤਾਂ ਦੇ ਨਾਲ ਜਾਂ ਇੱਕ ਅਗਲੀ ਜਾਂ ਪਿਛਲੀ ਲੱਤ ਦੇ ਨਾਲ ਪਾ ਦਿੱਤਾ ਜਾਂਦਾ ਆ। ਉਹ ਉਦੋਂ ਉਹਦਾ ਖੋਲਿਆ ਜਾਂਦਾ ਆ ਜਦੋਂ ਉਹਦੇ ਤੇ ਭਾਰ ਲੱਦ ਦਿੱਤਾ ਜਾਂਦਾ, ਕਿਉਂਕਿ ਹੁਣ ਉਹਨੇ ਖਰਾਬੀਆਂ ਨਹੀਂ ਕਰਨੀਆਂ। ਹੁਣ ਗੱਲ ਸਾਨੂੰ ਸਮਝਾਈ ਜਾ ਰਹੀ ਹੈ, ਕਹਿੰਦੇ ਇਸ ਮਨ ਨੂੰ ਵਿਹਲੇ ਨਾ ਰਹਿਣ ਦਿਓ, ਨਹੀਂ ਤੇ ਦੁਲੱਤੀਆਂ ਬੜੀਆਂ ਮਾਰਦਾ ਜੇ। ਇਸ ਮਨ ਨੂੰ ਆਰੇ ਲਾ ਕੇ ਰੱਖਿਓ। ਤੇ ਆਪਣੇ ਪੁਰਾਣੇ ਬਜ਼ੁਰਗਾਂ ਨੇ ਕਹਿਣਾ ਵਿਹਲਾ ਮਨ ਤੇ ਸ਼ੈਤਾਨ ਦਾ ਘਰ ਹੁੰਦਾ ਹੈ, ਵਿਹਲੇ ਨਹੀਂ ਬਹਿਣਾ ਚਾਹੀਦਾ। ਵੀ ਵਿਹਲਾ ਮਨ ਤੇ ਸ਼ੈਤਾਨ ਦਾ ਘਰ ਹੈ, ਇਹਦੇ ਅੰਦਰ ਪਤਾ ਨਹੀਂ ਕਿਹੋ ਕਿਹੋ ਜਿਹੇ ਵਿਚਾਰ ਆਉਣੇ ਸ਼ੁਰੂ ਹੋ ਜਾਣੇ ਨੇ। ਇਹਨੂੰ ਵਿਹਲੇ ਨਾ ਰਹਿਣ ਦੇ, ਕੋਈ ਨਾ ਕੋਈ ਆਰੇ ਲੱਗੇ ਰਹੋ, ਕੋਈ ਨਾ ਕੋਈ ਕਰਦੇ ਰਹੋ ਕੰਮ ਕਾਰ। ਇੱਕ ਵਿਦਵਾਨ ਨੇ ਤਾਂ ਬੜਾ ਸੁੰਦਰ ਕਿਹਾ ਜੀ।